ਅੱਜ ਦੇ ਦੌਰ ਵਿੱਚ ਅਸੀਂ ਆਪਣੇ ਆਪ ਨੂੰ ਵਸਤਾਂ ਲਈ ਖਰਚ ਕਰ ਰਹੇ ਹਾਂ। ਅੱਜ ਦੁਨੀਆ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਮਾਨਸਿਕ ਵਿਕਾਰਾਂ ਦਾ ਸ਼ਿਕਾਰ ਹੋ ਰਹੇ ਆ, ਜਿਵੇਂ ਮਨ ਨੂੰ ਬੇਚੈਨੀ ਹੋਣੀ, ਮਨ ਕਾਹਲਾ ਪੈਣਾ, ਮਨ ਨੂੰ ਨੀਂਦ ਨਾ ਆਉਣੀ, ਟੇਕ ਨਾ ਆਉਣੀ, ਚੈਨ ਨਾ ਆਉਣਾ, ਉਦਾਸੀ 'ਚ ਰਹਿਣਾ ਮਨ, ਜਾਂ ਚੁੱਪ-ਚੁੱਪ ਰਹਿਣਾ, ਕਿਸੇ ਨਾਲ ਗੱਲਬਾਤ ਕਰਨ ਤੇ ਜੀਅ ਨਾ ਕਰਨਾ। ਇਸ ਤਰ੍ਹਾਂ ਦੇ ਅਨੇਕਾਂ ਵਿਕਾਰ ਨੇ ਜਿਹੜੇ ਕਿਸੇ ਨਾ ਕਿਸੇ ਬੰਦੇ ਨੂੰ ਉਹ ਕਦੇ ਨਾ ਕਦੇ ਉਹਨਾਂ ਦੇ ਪ੍ਰਭਾਵ ਹੇਠ ਜਾਂਦਾ ਹੈ। ਦੁਨੀਆ ਵਿੱਚ ਵੇਖਿਆ ਗਿਆ ਹੈ ਕਿ ਹਰ ਪੰਜਵਾਂ ਛੇਵਾਂ ਬੰਦਾ ਜਿਹੜਾ ਹੈ, ਉਹ ਕਿਸੇ ਨਾ ਕਿਸੇ ਮਾਨਸਿਕ ਵਿਕਾਰ ਤੋਂ ਪੀੜਤ ਹੈ, ਬੇਚੈਨ ਹੈ। ਜਿਵੇਂ ਜਿਵੇਂ ਅਸੀਂ ਤਰੱਕੀ ਕਰ ਰਹੇ ਹਾਂ, ਵਿਕਾਸ ਕਰ ਰਹੇ ਹਾਂ, ਉਵੇਂ ਉਵੇਂ ਸਾਡੇ ਮਨ ਦੀ ਜਿਹੜੀ ਸ਼ਾਂਤੀ ਹੈ, ਉਹ ਲਗਭਗ ਸਮਾਪਤ ਹੋ ਰਹੀ ਹੈ। ਸਾਡੇ ਮਨ ਦੀ ਜਿਹੜੀ ਸ਼ਾਂਤੀ ਹੈ, ਉਹ ਭੰਗ ਹੋ ਰਹੀ ਹੈ। ਬੇਸ਼ੱਕ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨ ਲਈ, ਆਪਣੇ ਮਨ ਨੂੰ ਸਹਿਜ ਵਿੱਚ ਲੈ ਕੇ ਜਾਣ ਲਈ, ਟਿਕਾਅ ਵਿੱਚ ਲੈ ਕੇ ਜਾਣ ਲਈ ਕਈ ਤਰ੍ਹਾਂ ਦੇ ਪਾਠ ਪੂਜਾ ਕਰਦੇ ਹਾਂ, ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਡੇਰਿਆਂ ਤੇ, ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਅਡੰਬਰ ਨੇ ਉਹ ਅੱਜ ਦੇ ਦੌਰ ਵਿੱਚ ਰਚੇ ਜਾ ਰਹੇ ਆ। ਪਰ ਇਹਦੇ ਬਾਵਜੂਦ ਵੀ ਸਾਡੇ ਸਮਾਜ ਦੀ, ਜੇਕਰ ਅਸੀਂ ਸਮੁੱਚੇ ਸਮਾਜ ਦੀ ਹਾਲਤ ਵੇਖੀਏ ਤਾਂ ਸਮਾਜ ਦੀ ਹਾਲਤ ਇਹ ਆ ਕਿ ਜਿਹੜੇ ਲੋਕ ਨੇ ਉਹ ਵੱਖ-ਵੱਖ ਤਰ੍ਹਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਤੇ ਖਾਸ ਤੌਰ ਤੇ ਮਾਨਸਿਕ ਸੰਕਟਾਂ ਦੇ ਸ਼ਿਕਾਰ ਨੇ। ਸਾਡੇ ਆਲੇ ਦੁਆਲੇ ਅਸੀਂ ਦੇਖਦੇ ਹਾਂ ਕਿ ਲੜਾਈਆਂ, ਝਗੜੇ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਵਿਕਾਰ ਨੇ, ਉਹ ਹਰ ਦਿਨ ਵੱਧ ਰਹੇ ਆ। ਅਸੀਂ ਅਖਬਾਰ ਨੂੰ ਦੇਖੀਏ ਤੇ ਅਖਬਾਰ ਨੂੰ ਦੇਖ ਕੇ, ਸਮਝ ਕੇ ਅਸੀਂ ਆਪਣੇ ਪੂਰੇ ਸਮਾਜ ਦੀ ਸਥਿਤੀ ਨੂੰ ਸਮਝ ਸਕਦੇ ਹਾਂ ਕਿ ਕਿਵੇਂ ਸਮਾਜ ਦੇ ਵਿੱਚ ਜਿੱਥੇ ਮਿਲਾਵਟਖੋਰੀ ਹੈ, ਕਤਲੋ ਗਾਰਤ ਤੇ ਨਸ਼ਿਆਂ ਦਾ ਪ੍ਰਕੋਪ ਹੈ, ਹੋਰ ਕਈ ਤਰ੍ਹਾਂ ਦੇ ਜਿਹੜੀਆਂ ਬੁਰਾਈਆਂ ਨੇ ਉਹ ਸਮਾਜ ਵਿੱਚ ਹਰ ਦਿਨ ਵੱਧ ਰਹੀਆਂ ਨੇ, ਆਤਮ ਹੱਤਿਆਵਾਂ ਵੱਧ ਰਹੀਆਂ ਨੇ। ਇਹ ਸਾਰਾ ਕੁਝ ਦਾ ਕਾਰਨ ਕੀ ਹੈ? ਕਾਰਨ ਇਹ ਆ ਕਿ ਸਾਡਾ ਮਨ ਸ਼ਾਂਤ ਨਹੀਂ ਹੈਗਾ, ਟਿਕਾਅ 'ਚ ਨਹੀਂ ਹੈਗਾ। ਉਹਦਾ ਅਸੀਂ ਇਹਦਾ ਵਿਸ਼ਲੇਸ਼ਣ ਵੀ ਕਰਾਂਗੇ ਕਿ ਅਸੀਂ ਕਿਉਂ ਬੇਚੈਨ ਰਹਿੰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਮੁੱਖ ਤੌਰ ਤੇ ਜਿਹੜੇ ਹਾਰਮੋਨਸ ਹੁੰਦੇ ਆ, ਜਿਨ੍ਹਾਂ ਦੇ ਨਾਲ ਸਾਨੂੰ ਖੁਸ਼ੀ ਜਾਂ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਪਹਿਲਾ ਹਾਰਮੋਨਸ ਹੁੰਦਾ ਡੋਪਾਮਾਈਨ। ਇਹ ਇੱਕ ਤਰ੍ਹਾਂ ਨਾਲ ਜਿਵੇਂ ਸਾਨੂੰ ਸੰਤੁਸ਼ਟੀ ਮਿਲਦੀ ਹੈ, ਜਦੋਂ ਡੋਪਾਮਾਈਨ ਦਾ ਸਾਡੇ ਦਿਮਾਗ ਤੇ ਰਸਾਓ ਹੁੰਦਾ ਹੈ ਤੇ ਸਾਡੇ ਅੰਦਰ ਸੰਤੁਸ਼ਟੀ ਦੀ ਭਾਵਨਾ ਹੁੰਦੀ ਹੈ, ਸਾਡੇ ਅੰਦਰ ਪਿਆਰ ਦੀ, ਪ੍ਰੇਮ ਦੀ ਜਿਹੜੀ ਭਾਵਨਾ ਉਹ ਪੈਦਾ ਹੁੰਦੀ ਹੈ, ਦੂਜੇ ਨਾਲ ਹਮਦਰਦੀ ਦੀ ਭਾਵਨਾ ਪੈਦਾ ਹੁੰਦੀ ਹੈ, ਸਾਨੂੰ ਚੰਗਾ ਚੰਗਾ ਲੱਗਦਾ ਹੈ। ਇੱਕ ਹੁੰਦਾ ਹੈ ਦੂਸਰੇ ਨੰਬਰ ਤੇ ਜਿਹੜਾ ਸੈਰੋਟੋਨਿਨ ਹੈਗਾ, ਜਿਹੜਾ ਹਾਰਮੋਨਜ, ਸੈਰੋਟੋਨਿਨ ਇਸ ਤਰ੍ਹਾਂ ਦਾ ਹਾਰਮੋਨ ਜੇ ਜਿਹੜਾ ਸਾਡੇ ਮੂਡ ਨੂੰ ਸੁਧਾਰ ਕਰਦਾ, ਸਾਨੂੰ ਸਕੂਨ ਦਿੰਦਾ ਹੈ, ਖੁਸ਼ੀ ਦੀ ਭਾਵਨਾ ਪੈਦਾ ਕਰਦਾ ਹੈ। ਇਹਦੀ ਜੇਕਰ ਕਮੀ ਆ ਜਾਵੇ ਕਿਸੇ ਬੰਦੇ ਨੂੰ, ਤਾਂ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ, ਉਦਾਸੀ ਦਾ ਸ਼ਿਕਾਰ ਹੁੰਦਾ ਹੈ। ਅਗਲਾ ਜਿਹੜਾ ਤੀਜਾ ਹੈ, ਉਹ ਆਕਸੀਟੋਸਿਨ। ਇਹਨੂੰ ਵੀ ਇੱਕ ਤਰ੍ਹਾਂ ਨਾਲ ਪਿਆਰ ਦਾ ਹਾਰਮੋਨ ਕਿਹਾ ਜਾਂਦਾ ਹੈ। ਜਿਹੜੇ ਸਮਾਜਿਕ ਸਬੰਧਾਂ ਦੇ ਵਿੱਚ ਜਦੋਂ ਸਾਨੂੰ ਕੋਈ ਸ਼ਾਬਾਸ਼ੀ ਦਿੰਦਾ ਹੈ, ਸਾਨੂੰ ਕੋਈ ਮਾਣ ਕਰਦਾ, ਸਤਿਕਾਰ ਕਰਦਾ ਹੈ, ਸਾਡੇ 'ਤੇ ਵਿਸ਼ਵਾਸ ਕਰਦਾ, ਸਾਡੇ ਨਾਲ ਨੇੜਤਾ ਕਰਦਾ ਹੈ, ਕਿਸੇ ਨਾਲ ਅਸੀਂ ਗਲ ਮਿਲਦੇ ਹਾਂ, ਕਿਸੇ ਨਾਲ ਹੱਥ ਮਿਲਾਉਂਦੇ ਹਾਂ, ਕਿਸੇ ਨਾਲ ਬੈਠ ਕੇ ਅਸੀਂ ਗੱਪਾਂ ਸ਼ੱਪਾਂ ਮਾਰਦੇ ਹਾਂ, ਤਾਂ ਉਦੋਂ ਇਹ ਜਿਹੜਾ ਹਾਰਮੋਨਸ ਹੈ ਉਹ ਰਿਲੀਜ਼ ਹੁੰਦਾ ਹੈ। ਇਸੇ ਤਰ੍ਹਾਂ ਐਂਡੋਰਫਿਨ ਜਿਹੜਾ ਹਾਰਮੋਨ ਹੈਗਾ, ਐਂਡੋਰਫਿਨ ਇਸ ਤਰ੍ਹਾਂ ਦਾ ਹਾਰਮੋਨ ਹੈ ਕਿ ਇਹ ਇੱਕ ਤਰ੍ਹਾਂ ਨਾਲ ਸਰੀਰ ਦੀਆਂ ਦਰਦਾਂ ਨੂੰ, ਬੇਚੈਨੀ ਨੂੰ, ਸਰੀਰ ਦੀ ਜਿਹੜੀ ਸਰੀਰਕ ਤਣਾਅ ਹੈ, ਉਹਨੂੰ ਘੱਟ ਕਰਦਾ ਹੈ। ਤੇ ਇਹਦੇ ਨਾਲ ਬੰਦੇ ਦੇ ਅੰਦਰ ਜੇ ਇਹਦਾ ਰਸਾਓ ਹੁੰਦਾ ਤੇ ਉਤਸ਼ਾਹਜਨਕ ਜਿਹੜੀ ਸਥਿਤੀ ਬਣਦੀ ਹੈ, ਬੰਦਾ ਚੜ੍ਹਦੀ ਕਲਾ 'ਚ ਆਉਂਦਾ ਹੈ, ਬੰਦੇ ਦੇ ਅੰਦਰ ਫੁਰਤੀ, ਚੁਸਤੀ ਤੇ ਆਪਣੇ ਆਪ ਨੂੰ ਉਹ ਬੁਲੰਦ ਮਹਿਸੂਸ ਕਰਦਾ ਹੈ ਕਿ ਆਪਣੀ ਸ਼ਖਸੀਅਤ ਨੂੰ ਬੁਲੰਦ ਮਹਿਸੂਸ ਕਰਦਾ ਹੈ। ਇਹ ਹਾਰਮੋਨਸ ਜਿਹੜੇ ਨੇ, ਇਹ ਕੁਦਰਤੀ ਤੌਰ 'ਤੇ ਸਾਡੇ ਦਿਮਾਗ ਵਿੱਚ ਪੈਦਾ ਹੁੰਦੇ ਆ ਤੇ ਜਦੋਂ ਇਹ ਪੈਦਾ ਹੁੰਦੇ ਆ ਤੇ ਸਾਡੀ ਸ਼ਖਸੀਅਤ ਨੂੰ ਇਹ ਪ੍ਰਭਾਵਿਤ ਕਰਦੇ ਆ। ਪਰ ਕਦੇ-ਕਦੇ ਜਦੋਂ ਅਸੀਂ ਕੁਝ ਅਜਿਹਾ ਕਰਦੇ ਹਾਂ ਜਿਹਦੇ ਨਾਲ ਸਾਨੂੰ ਤਲਖੀ ਹੁੰਦੀ ਹੈ, ਬੇਚੈਨੀ ਹੁੰਦੀ ਹੈ, ਸਾਡਾ ਕੰਮ ਦੇ ਵਿੱਚ ਮਨ ਨਹੀਂ ਲੱਗਦਾ, ਤਾਂ ਇਹ ਸਾਡਾ ਦਿਮਾਗ ਇਹਨਾਂ ਹਾਰਮੋਨਸ ਦੀ ਕਮੀ ਮਹਿਸੂਸ ਕਰਦਾ ਹੈ। ਜਦੋਂ ਕਮੀ ਮਹਿਸੂਸ ਕਰਦਾ ਹੈ ਤੇ ਉਹਦਾ ਪ੍ਰਭਾਵ ਸਿੱਧਾ ਸਾਡੇ ਮੂਡ 'ਤੇ ਪੈਂਦਾ ਹੈ, ਸਾਡੀਆਂ ਭਾਵਨਾਵਾਂ 'ਤੇ ਪੈਂਦਾ ਹੈ ਤੇ ਉਦੋਂ ਅਸੀਂ ਬੇਚੈਨ ਰਹਿਣ ਲੱਗਦੇ ਹਾਂ। ਬੇਚੈਨੀ 'ਚ, ਤਲਖੀ 'ਚ ਗੁੱਸਾ ਆਉਂਦਾ ਹੈ, ਕਾਹਲਾ ਮਨ ਪੈਂਦਾ ਹੈ, ਟੇਕ ਨਹੀਂ ਆਉਂਦੀ, ਚੈਨ ਨਹੀਂ ਆਉਂਦਾ, ਉਦਾਸੀ ਰਹਿੰਦੀ ਹੈ, ਨੀਂਦ ਨਹੀਂ ਆਉਂਦੀ ਠੀਕ ਤਰ੍ਹਾਂ। ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਸਾਨੂੰ ਘੇਰਨ ਲੱਗਦੀਆਂ। ਇੱਕ ਗੱਲ ਇੱਥੇ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਬੰਦਾ ਕੋਈ ਨਸ਼ਾ ਕਰਦਾ ਹੈ, ਸ਼ਰਾਬ ਪੀ ਲੈਂਦਾ ਬੰਦਾ, ਇੱਕ ਦੋ ਪੈਗ ਸ਼ਰਾਬ ਦੇ ਪੀਂਦਾ ਤੇ ਉਹਨੂੰ ਚੰਗਾ ਚੰਗਾ ਲੱਗਣ ਲੱਗ ਪੈਂਦਾ, ਉਹਨੂੰ ਵਧੀਆ ਵਧੀਆ ਲੱਗਣ ਲੱਗ ਪੈਂਦਾ, ਉਹਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਤੇ ਉਹਨੂੰ ਐਂ ਲੱਗਦਾ ਹੈ ਕਿ ਜਿਵੇਂ ਸਾਰੇ ਦੁੱਖ ਉਹਦੇ ਭੁੱਲ ਗਏ ਨੇ। ਉਹਦਾ ਵੀ ਕਾਰਨ ਇਹੀ ਹੁੰਦਾ ਹੈ ਕਿ ਉਦੋਂ ਡੋਪਾਮਾਈਨ ਦਾ ਰਸਾਓ ਜਿਹੜਾ ਦਿਮਾਗ 'ਤੇ ਸ਼ਰਾਬ ਪੀਣ ਨਾਲ ਵੱਧ ਮਾਤਰਾ 'ਚ ਹੁੰਦਾ ਹੈ ਤੇ ਉਹੀ ਡੋਪਾਮਾਈਨ ਅਗਲੇ ਦਿਨ ਸਵੇਰੇ ਜਦੋਂ ਸ਼ਰਾਬ ਦਾ ਨਸ਼ਾ ਉਤਰਿਆ ਹੁੰਦਾ ਹੈ ਤਾਂ ਸਰੀਰ ਡੋਪਾਮਾਈਨ ਦੀ ਤੋੜ ਮਹਿਸੂਸ ਕਰਦਾ ਹੈ। ਇਸ ਤਰ੍ਹਾਂ ਕਈ ਵਾਰੀ ਕੀ ਹੁੰਦਾ, ਲੋਕ ਸਵੇਰੇ ਵੀ ਸ਼ਰਾਬ ਪੀਣ ਲੱਗਦੇ ਆ ਤਾਂ ਕਿ ਡੋਪਾਮਾਈਨ ਨੂੰ ਹੋਰ ਜ਼ਿਆਦਾ ਮਾਤਰਾ ਵਿੱਚ ਰਸਾਓ ਉਹਦਾ ਕੀਤਾ ਜਾ ਸਕੇ। ਫਿਰ ਜਦੋਂ ਜ਼ਿਆਦਾ ਰਸਾਓ ਹੁੰਦਾ ਹੈ ਤੇ ਜ਼ਿਆਦਾ ਬੇਚੈਨੀ ਹੁੰਦੀ ਹੈ। ਫਿਰ ਇਸ ਕਰਕੇ ਜਿਹੜੇ ਜ਼ਿਆਦਾ ਸ਼ਰਾਬ ਪੀਣ ਵਾਲੇ ਲੋਕ ਨੇ, ਉਹ ਜ਼ਿਆਦਾ ਗੁੱਸੇ ਵਿੱਚ ਰਹਿਣ ਲੱਗਦੇ ਆ, ਜ਼ਿਆਦਾ ਬੇਚੈਨ ਰਹਿਣ ਲੱਗਦੇ ਆ, ਤਲਖੀ 'ਚ ਰਹਿਣ ਲੱਗਦੇ ਆ, ਉਹਨਾਂ ਦੇ ਮਨ ਨੂੰ ਟਿਕਾ ਨਹੀਂ ਆਉਂਦਾ।
ਸੋ ਚਾਹੀਦਾ ਤਾਂ ਇਹ ਆ ਕਿ ਇਹ ਜਿਹੜੇ ਹਾਰਮੋਨਸ ਨੇ, ਇਹ ਕੁਦਰਤੀ ਤੌਰ ਤੇ ਇਹਨਾਂ ਦਾ ਰਸਾਓ ਸਾਡੇ ਅੰਦਰ ਹੋਵੇ। ਉਹ ਕਿਵੇਂ ਹੋ ਸਕਦਾ ਹੈ? ਉਹ ਖੁਸ਼ੀ ਸਾਡੇ ਮਨ ਨੂੰ ਕਿਵੇਂ ਮਿਲ ਸਕਦੀ ਹੈ? ਸਾਡਾ ਮਨ ਸ਼ਾਂਤ ਕਿਵੇਂ ਰਹਿ ਸਕਦਾ ਹੈ? ਉਹਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਜਿੱਥੇ ਆਪਣੇ ਆਪ ਦੇ ਨਾਲ ਜੁੜੀਏ, ਆਪਣੀ ਸਿਹਤ ਨੂੰ, ਆਪਣੀਆਂ ਭਾਵਨਾਵਾਂ ਨੂੰ, ਆਪਣੇ ਵਿਚਾਰਾਂ ਨੂੰ ਸਮਝੀਏ ਤੇ ਆਪਣੇ ਆਪ ਦੀ ਇੱਕ ਤਰ੍ਹਾਂ ਨਾਲ ਕਦਰ ਕਰਨ ਦੀ ਜਿਹੜੀ ਮਨੋਬਿਰਤੀ ਉਹ ਆਪਣੇ ਅੰਦਰ ਪੈਦਾ ਕਰੀਏ। ਇੱਕ ਤਾਂ ਇਹ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਜਿਹੜੀ ਅਹਿਮ ਗੱਲ ਹੈ, ਉਹ ਇਹ ਆ ਕਿ ਅਸੀਂ ਕੁਦਰਤ ਤੋਂ ਤੋੜ ਵਿਛੋੜਾ ਕਰ ਲਿਆ। ਅਸੀਂ ਕੁਦਰਤ ਤੋਂ ਲਗਭਗ ਟੁੱਟ ਕੇ ਤੇ ਬੰਦ ਕਮਰਿਆਂ ਦੇ ਵਿੱਚ ਰਹਿਣ ਦੇ ਆਦੀ ਹੁੰਦੇ ਜਾ ਰਹੇ ਹਾਂ। ਸਾਨੂੰ ਕੁਦਰਤ ਨਾਲ ਰਾਬਤਾ ਬਣਾਉਣਾ ਪਏਗਾ। ਅਸੀਂ ਸ਼ਾਮ ਵੇਲੇ ਉੱਡਦੇ ਪੰਛੀਆਂ ਨੂੰ ਦੇਖੀਏ, ਬੱਦਲਾਂ ਨੂੰ ਦੇਖੀਏ, ਹਵਾਵਾਂ ਨੂੰ ਮਹਿਸੂਸ ਕਰੀਏ ਤੇ ਰੁੱਖਾਂ ਦੀਆਂ ਹਿਲਦੀਆਂ ਟਹਿਣੀਆਂ ਨੂੰ ਦੇਖੀਏ। ਸਵੇਰੇ ਸ਼ਾਮ ਕੁਝ ਸਮਾਂ ਅਸੀਂ ਕੁਦਰਤ ਦੀ ਆਗੋਸ਼ ਵਿੱਚ ਜਾਈਏ। ਤੇ ਦੂਸਰੀ ਜਿਹੜੀ ਅਗਲੀ ਜਿਹੜੀ ਅਹਿਮ ਗੱਲ ਹੈਗੀ, ਉਹ ਇਹ ਆ ਕਿ ਜਿਹੜਾ ਅਸੀਂ ਕੰਮ ਕਰਦੇ ਹਾਂ, ਉਸ ਕੰਮ ਦੇ ਵਿੱਚ ਅਸੀਂ ਦਿਲਚਸਪੀ ਪੈਦਾ ਕਰੀਏ ਜਾਂ ਅਸੀਂ ਕੰਮ ਹੀ ਉਹ ਕਰੀਏ ਜਿਹੜਾ ਸਾਡੇ ਲਈ ਦਿਲਚਸਪੀ ਦਾ ਜ਼ਰੀਆ ਬਣੇ। ਸੋ ਅਸੀਂ ਜੇਕਰ ਕੰਮ ਸਾਡਾ ਅਕਾਊ ਕੰਮ ਹੋਏਗਾ, ਥਕਾਵਟ ਕਰਨ ਵਾਲਾ ਕੰਮ ਹੋਏਗਾ, ਜਿਹਦੇ 'ਚ ਮਨ ਸਾਡਾ ਤਲਖੀ 'ਚ ਰਹਿੰਦਾ ਹੈ, ਤਾਂ ਉਹਦੇ ਨਾਲ ਵੀ ਸਾਡੇ ਜਿਹੜੇ ਹਾਰਮੋਨਸ ਨੇ, ਉਹਨਾਂ ਦਾ ਜਿਹੜਾ ਬੈਲੈਂਸ ਹੈ, ਉਹ ਵਿਗੜ ਜਾਂਦਾ ਹੈ। ਸਾਨੂੰ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਆਪਣੇ ਮਨ ਨੂੰ ਅਸੀਂ ਸ਼ਾਂਤ ਰੱਖ ਸਕਦੇ ਹਾਂ। ਇਹਦੇ ਨਾਲ ਹੀ ਸਾਨੂੰ ਇਹ ਵੀ ਸਮਝਣਾ ਪਏਗਾ ਕਿ ਜਦੋਂ ਸਵੇਰ ਤੋਂ ਸ਼ਾਮ ਤੱਕ ਕੰਮ ਕਰਦਿਆਂ, ਕਿਸੇ ਨਾਲ ਵਿਹਾਰ ਕਰਦਿਆਂ, ਬੋਲਦਿਆਂ, ਚੱਲਦਿਆਂ, ਜਾਂ ਕੋਈ ਦੁਕਾਨਦਾਰ ਹੈ ਤੇ ਉਹ ਆਪਣੇ ਗਾਹਕਾਂ ਨੂੰ ਅਟੈਂਡ ਕਰਦਾ ਹੈ, ਜਾਂ ਕੋਈ ਮੁਲਾਜ਼ਮ ਹੈ ਤਾਂ ਉਹ ਉਹਦੇ ਕੋਲ ਜਿਹੜੇ ਸੇਵਾਵਾਂ ਲੈਣ ਆਉਂਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦਾ ਹੈ। ਉਹ ਸਵੇਰ ਤੋਂ ਸ਼ਾਮ ਤੱਕ ਜਿਹੜੇ ਲੋਕਾਂ ਨਾਲ ਵਿਹਾਰ ਕਰਦਾ ਹੈ, ਜਿਹੜਾ ਕੰਮਕਾਰ ਕਰਦਾ ਹੈ, ਉਹਦੇ ਵਿੱਚ ਉਹ ਉਹਨਾਂ ਸਭ ਚੀਜ਼ਾਂ ਦਾ ਐਨਾਲਿਸਿਸ ਕਰੇ ਕਿ ਕਿਹੜੀਆਂ ਗੱਲਾਂ ਨੇ ਜਿਹੜੀਆਂ ਉਹਨੂੰ ਬੇਚੈਨ ਕਰਦੀਆਂ ਤੇ ਕਿਹੜੀਆਂ ਗੱਲਾਂ ਹੈ ਜਿਹੜੇ ਕੰਮ ਕਰਕੇ, ਜਿਹੜੀਆਂ ਗੱਲਾਂ ਕਰਕੇ, ਜਿਹੜੇ ਸਰੋਕਾਰਾਂ ਨਾਲ ਉਹਨੂੰ ਸ਼ਾਂਤੀ ਮਿਲਦੀ ਹੈ। ਉਹਨਾਂ 'ਚੋਂ ਅਸੀਂ ਜਦੋਂ ਇਹ ਲੱਭਣ ਦੀ ਕੋਸ਼ਿਸ਼ ਕਰਾਂਗੇ, ਜਦੋਂ ਅਸੀਂ ਖੋਜ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕੁਝ ਚੀਜ਼ਾਂ ਸਾਨੂੰ ਲੱਭ ਜਾਣਗੀਆਂ, ਜਿਹੜੀਆਂ ਚੀਜ਼ਾਂ ਸਾਡੇ ਮਨ ਨੂੰ ਸ਼ਾਂਤੀ ਦਿੰਦੀਆਂ। ਜਿਵੇਂ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਜਦੋਂ ਪੜ੍ਹ ਰਿਹਾ ਹੁੰਦਾ, ਕਿਤਾਬ ਪੜ੍ਹ ਰਿਹਾ ਹੁੰਦਾ, ਉਦੋਂ ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਜਾਂ ਜਦੋਂ ਮੈਂ ਕੁਝ ਲਿਖ ਰਿਹਾ ਹੁੰਦਾ, ਕੁਝ ਲਿਖਦਾ ਹਾਂ, ਮੈਂ ਅਖਬਾਰ ਲਈ ਲਿਖਦਾ ਹਾਂ ਜਾਂ ਕਿਤਾਬ ਲਈ ਲਿਖਦਾ ਹਾਂ, ਤਾਂ ਉਦੋਂ ਮੇਰਾ ਮਨ ਬਹੁਤ ਸ਼ਾਂਤ ਹੁੰਦਾ। ਜਦੋਂ ਮੈਂ ਕਿੰਨਾ ਵੀ ਮੇਰਾ ਮਨ ਥੱਕਿਆ ਅੱਕਿਆ ਹੋਵੇ, ਬੇਚੈਨੀ 'ਚ ਹੋਵੇ, ਮੈਂ ਕੁਝ ਲਿਖਣ ਬੈਠਾ ਜਾਂ ਪੜ੍ਹਨ ਬੈਠਾ ਤੇ ਮੇਰਾ ਮਨ ਹੌਲੀ ਹੌਲੀ ਸ਼ਾਂਤ ਹੋਣ ਲੱਗਦਾ ਹੈ। ਇਸ ਤਰ੍ਹਾਂ ਦੇ ਉਪਾਅ ਕਰਕੇ ਅਸੀਂ ਉਹਨਾਂ ਚੀਜ਼ਾਂ ਨੂੰ ਲੱਭ ਸਕਦੇ ਹਾਂ ਜਿਹੜੀਆਂ ਚੀਜ਼ਾਂ ਨਾਲ ਸਾਡਾ ਮਨ ਬੇਚੈਨ ਹੁੰਦਾ ਹੈ।
ਇੱਕ ਹੋਰ ਜਿਹੜੀ ਬਹੁਤ ਅਹਿਮ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਜਦੋਂ ਵੀ ਸਾਡੇ ਮਨ ਨੂੰ ਬੇਚੈਨੀ ਹੁੰਦੀ ਹੈ, ਤਲਖੀ ਹੁੰਦੀ ਹੈ, ਕਾਹਲਾ ਮਨ ਪੈਂਦਾ ਹੈ, ਮਨ ਉੱਡਦਾ ਹੈ, ਗੁੱਸਾ ਆਉਂਦਾ ਹੈ, ਉਦੋਂ ਥੋੜ੍ਹੀ ਦੇਰ ਅਸੀਂ ਲੰਮੇ ਸਾਹ ਲਈਏ, ਲੰਮਾ ਸਾਹ ਅੰਦਰ ਲੈ ਕੇ ਜਾਈਏ, ਲੰਮਾ ਸਾਹ ਬਾਹਰ ਕੱਢੀਏ। ਉਹਦੇ ਨਾਲ ਸਾਡਾ ਮਨ ਜਿਹੜਾ ਹੈ, ਮਨ ਦੀ ਜਿਹੜੀ ਅਸ਼ਾਂਤੀ ਹੈ, ਉਹ ਹੌਲੀ ਹੌਲੀ ਉਹ ਠੀਕ ਹੋਣ ਲੱਗੇਗੀ, ਸਾਡਾ ਮਨ ਸ਼ਾਂਤ ਹੋਣ ਲੱਗੇਗਾ, ਸਾਡਾ ਮਨ ਸਹਿਜ 'ਚ ਆਏਗਾ। ਸੋ ਇਸ ਤਰ੍ਹਾਂ ਛੋਟੀਆਂ ਛੋਟੀਆਂ ਗੱਲਾਂ ਕਰਕੇ ਜਦੋਂ ਅਸੀਂ ਇਹਨਾਂ ਤੇ ਲਗਾਤਾਰ ਇਹਨਾਂ ਗੱਲਾਂ ਤੇ ਅਸੀਂ ਗਹਿਰ ਗੰਭੀਰ ਸੋਚ ਵਿਚਾਰ ਕਰਦੇ ਰਹਿੰਦੇ ਹਾਂ, ਇਹਨਾਂ ਦਾ ਚਿੰਤਨ ਕਰਦੇ ਰਹਿੰਦੇ ਹਾਂ, ਤਾਂ ਲਗਾਤਾਰ ਚਿੰਤਨ ਕਰਨ ਦੇ ਨਾਲ ਸਾਨੂੰ ਇਹ ਸਮਝ ਆਉਣ ਲੱਗਦੀ ਹੈ ਕਿ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਬੇਚੈਨ ਕਰਦੀਆਂ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਸ਼ਾਂਤੀ ਦਾ ਜ਼ਰੀਆ ਬਣਦੀਆਂ। ਸੋ ਛੋਟੀਆਂ ਛੋਟੀਆਂ ਗੱਲਾਂ ਨੂੰ ਅਸੀਂ ਸਮਝ ਕੇ ਲਗਾਤਾਰ ਜਦੋਂ ਇਹਨਾਂ ਚੀਜ਼ਾਂ ਤੇ ਅਸੀਂ ਧਿਆਨ ਦਿੰਦੇ ਰਵਾਂਗੇ ਤੇ ਸਾਨੂੰ ਖੁਸ਼ੀ ਦੇਣ ਵਾਲੀਆਂ ਚੀਜ਼ਾਂ ਲੱਭ ਪੈਣਗੀਆਂ ਤੇ ਬੇਚੈਨ ਕਰਨ ਵਾਲੀਆਂ ਚੀਜ਼ਾਂ ਦੀ ਵੀ ਸਾਨੂੰ ਸ਼ਨਾਖਤ ਹੋ ਜਾਏਗੀ। ਸੋ ਇਸ ਤਰ੍ਹਾਂ ਸਮਝ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹਾਂ। Soch Vichar TV ਦੇ ਨਾਲ ਜੁੜੇ ਰਹੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।